ਬੀਤੀ ਰਾਤ, ਇਸ ਰਾਤ ਕੁਛ ਚੋਰ ਸੀਗੇ, ਉਹਨਾਂ ਨੇ ATM ਜਿਹੜਾ ਹੈਗਾ SBI branch Ghudda, ਉੱਥੇ ਜਾ ਕੇ ਜਿਹੜਾ ATM ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ। ਸਾਡੀ ਪੁਲਿਸ ਪਾਰਟੀ ਅਲਰਟ ਸੀਗੀ। ਸਾਡੀ ਪੁਲਿਸ ਪਾਰਟੀ ਵੱਲੋਂ ਤੁਰੰਤ ਐਕਸ਼ਨ ਲੈਂਦਿਆਂ ਹੋਇਆਂ ਜਿਹੜੇ ਤਿੰਨ ਦੋਸ਼ੀ ਸੀਗੇ, ਇਹਦੇ ਵਿੱਚ ਕਮਲਦੀਪ, ਇੱਕ ਅਰਸ਼ਦੀਪ, ਇਹ ਦੋ ਘੁੱਦਾ ਪਿੰਡ ਦੇ ਰਹਿਣ ਵਾਲੇ ਆ, ਇੱਕ ਗੁਰਵੀਰ ਸਿੰਘ ਹੈ ਜੋ ਪਿੰਡ ਜੰਗੀ ਰਾਣਾ ਦਾ ਰਹਿਣ ਵਾਲਾ ਹੈ। ਤਿੰਨੇ ਜਿਹੜੇ ਦੋਸ਼ੀ ਨੇ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਮੁਕੱਦਮਾ ਨੰਬਰ 119 ਥਾਣਾ ਆਨੰਦਗੜ੍ਹ ਅੰਡਰ ਸੈਕਸ਼ਨ 457, 380, 427, 511 IPC ਦਰਜ ਰਜਿਸਟਰ ਕੀਤਾ ਗਿਆ। ਸੋ ਇਹਨਾਂ ਦੀ ਜਿਹੜੀ ਪੁੱਛਗਿੱਛ ਦੇ ਵਿੱਚ ਇਹ ਚੀਜ਼ ਆਈ ਹੈ ਵੀ ਪਹਿਲਾਂ ਇਹਨਾਂ ਨੇ ਰਾਤ ਨੂੰ ਪਹਿਲਾਂ ਜਾ ਕੇ ਉਹਦੇ ਵਿੱਚ ਜਿਹੜੇ ਕੈਮਰੇਜ਼ ਲੱਗੇ ਹੋਏ ਸੀਗੇ, ਉਹਨੂੰ ਸਪਰੇਅ ਦੇ ਨਾਲ ਕੈਮਰੇ ਜਿਹੜੇ ਹੈਗੇ ਨੇ ਉਹਨੂੰ ਸਪਰੇਅ ਮਾਰ ਕੇ ਬਲੌਕ ਕਰ ਦਿੱਤਾ। ਉਸ ਤੋਂ ਬਾਅਦ ਜਿਹੜਾ ਉੱਥੇ ਅਲਾਰਮ ਸਿਸਟਮ ਇੱਕ ਲੱਗਿਆ ਹੁੰਦਾ, ਅਲਾਰਮ ਸਿਸਟਮ ਦੀ ਵਾਇਰਿੰਗ ਜਿਹੜੀ ਹੈਗੀ ਹੈ ਉਹਨਾਂ ਨੂੰ ਕੱਟ ਦਿੱਤਾ। ਉਸ ਤੋਂ ਬਾਅਦ ਗੈਸ ਕਟਰ ਦੀ ਮਦਦ ਨਾਲ ਜਿਹੜੀ ਹੈ ATM ਲੁੱਟਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਸੋ ਇਹ ਸਾਰੀ ਐਕਟੀਵਿਟੀ ਤੋਂ ਇਹ ਚੀਜ਼ ਨਿਕਲ ਕੇ ਆਈ ਹੈ ਕਿ ਇਹ ਮਤਲਬ ਇਸ ਚੀਜ਼ ਦੀ ਨੌਲੇਜ ਸੀਗੀ ਇਹਨਾਂ ਨੂੰ ਵੀ ਕੀ ਕੀ ਸਿਸਟਮ ਲੱਗਿਆ ਹੁੰਦਾ। ਬੜੀ ਪਲੈਨਿੰਗ ਦੇ ਨਾਲ ਇਹ ਬੰਦੇ ਆਏ ਸੀਗੇ ਤੇ ਇਹਦੇ ਵਿੱਚ ਵਾਰਦਾਤ ਦੇ ਵਿੱਚ ਜਿਹੜੇ ਇਹਨਾਂ ਨੇ ਗੈਸ ਕਟਿੰਗ ਦਾ ਜਿਹੜਾ ਸਮਾਨ ਸੀਗਾ, ਉਹ ਵੀ ਅਸੀਂ ਇਹਨਾਂ ਤੋਂ ਬਰਾਮਦ ਕਰ ਲਿਆ। ਸੋ ਤਿੰਨੇ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਨੇ। ਬਾਕੀ ਇਹਨਾਂ ਦੀ ਪੁੱਛਗਿੱਛ ਜਿਹੜੀ ਹੈਗੀ ਹੈ ਕਰ ਰਹੇ ਹਾਂ ਅਸੀਂ ਕਿ ਇਹਨਾਂ ਨੇ ਹੋਰ ਕਿਹੜੀ ਕਿਹੜੀ ਵਾਰਦਾਤ ਦੇ ਵਿੱਚ ਸ਼ਾਮਲ ਨੇ। ਇਹਦੇ ਵਿੱਚ ਜਿਹੜੇ ਕਮਲਦੀਪ ਤੇ ਅਰਸ਼ਦੀਪ ਜਿਹੜੇ ਦੋ ਦੋਸ਼ੀ ਨੇ, ਇਹ ਘੁੱਦਾ ਪਿੰਡ ਦੇ ਰਹਿਣ ਵਾਲੇ ਨੇ। ਤੀਸਰਾ ਜਿਹੜਾ ਦੋਸ਼ੀ ਹੈ ਗੁਰਵੀਰ ਹੈਗਾ, ਉਹ ਪਿੰਡ ਜੰਗੀ ਰਾਣਾ ਦਾ ਰਹਿਣ ਵਾਲਾ। ਇਹ ਆਲਮੋਸਟ 28 29 ਸਾਲ ਦੀ ਜਿਹੜੀ ਹੈਗੀ ਏਜ ਸੀਗੀ ਇਹਨਾਂ ਦੀ। ਜਿਹੜਾ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹ ਸਾਹਮਣੇ ਆਈ ਹੈ ਵੀ ਜਿਹੜੀ ਈਜ਼ੀ ਮਨੀ ਜਿਹੜਾ ਹੈਗਾ ਵੀ ਬਹੁਤ, ਕਿਉਂਕਿ ਸਾਰੇ ਅੱਜ ਕੱਲ੍ਹ ਦੇ ਯੰਗਸਟਰ ਨੂੰ ਬਹੁਤ ਹੋ ਗਿਆ ਵੀ ਜਲਦੀ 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 ਪੈਸਾ ਸਾਡੇ ਕੋਲ ਆ ਜਾਏ। ਈਜ਼ੀ ਮਨੀ ਦੇ ਵਾਸਤੇ ਜਿਹੜੇ ਹੈਗੇ ਇਹਨਾਂ ਨੇ ਇਹ ਅਟੈਂਪਟ ਜਿਹੜੀ ਕੀਤੀ ਹੈ ਕਿ ਜਲਦੀ ਤੋਂ ਜਲਦੀ ਜਿਵੇਂ ਚੋਰੀ ਕਰਕੇ ਅਸੀਂ ਵੀ ਇੱਕਦਮ ਮਾਲਾ ਮਾਲ ਹੋ ਜਾਵਾਂਗੇ, ਪੈਸੇ ਜਿਹੜੇ ਲੈ ਲਾਂਗੇ। ਉਸ ਵਾਸਤੇ ਜਿਹੜਾ ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗਾ।
ਪਹਿਲਾਂ ਵੀ ਇਹਨਾਂ ਨੇ ਕੋਈ ਇਸ ਤਰ੍ਹਾਂ ਦੀਆਂ ਵਾਰਦਾਤਾਂ ਕੀਤੀਆਂ?
ਤੇ ਉਹ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤਾ। ਉਸ ਤੋਂ ਬਾਅਦ ਹੁਣ ਇਹਨਾਂ ਦੇ ਅਸੀਂ ਜਿਹੜੀ ਪੁੱਛਗਿੱਛ ਕਰ ਰਹੇ ਹਾਂ ਕਿ ਇੱਦਾਂ ਦੀ ਕਿਹੜੀ ਕਿਹੜੀ ਹੋਰ ਵਾਰਦਾਤ ਦੇ ਵਿੱਚ ਜਿਹੜੇ ਹੈਗੇ ਨੇ ਇਹ ਸ਼ਾਮਲ ਨੇ। ਇਹਦੀ ਸਾਰੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਚੀਜ਼ਾਂ ਲੈ ਕੇ ਆਵਾਂਗੇ।
ਸਰ, ਇਹ ਨਸ਼ਾ ਪੱਤਾ ਵੀ ਕਰਦੇ?
ਫਿਲਹਾਲ ਇਹ ਬੱਲੇ ਜਿਹੜੀ ਹੈ ਨਸ਼ੇ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਇਹਨਾਂ ਦੇ ਵਿੱਚ। ਸਾਰੇ ਪੜ੍ਹੇ ਲਿਖੇ ਨੇ। ਇੱਕ ਲੜਕਾ ਇਹਨਾਂ ਦੇ ਵਿੱਚ MA ਕਰ ਰਿਹਾ ਸੀਗਾ, ਇੱਕ BA ਕਰ ਰਿਹਾ। ਸੋ ਇਹ ਜਿਹੜੇ ਕਮਲਦੀਪ ਹੈ ਤੇ ਅਰਸ਼ਦੀਪ ਹੈ, ਦੋਵੇਂ ਇਹ ਪੜ੍ਹ ਰਹੇ ਨੇ। ਇੱਕ ਇਹਦੇ ਵਿੱਚੋਂ ਇਹ ਇੱਕ ਫਾਈਨਾਂਸ ਕੰਪਨੀ ਦੇ ਵਿੱਚ ਕੰਮ ਵੀ ਕਰ ਰਿਹਾ, ਨਾਲ ਦੀ ਨਾਲ ਪੜ੍ਹਾਈ ਵੀ ਕਰ ਰਿਹਾ MA ਦੀ, ਕਮਲ ਅਰਸ਼ਦੀਪ। ਤੇ ਗੁਰਵੀਰ ਵੀ ਜਿਹੜਾ ਹੈਗਾ ਇਹ ਵੀ ਪੜ੍ਹਿਆ ਲਿਖਿਆ। ਆਲਮੋਸਟ ਜਿਹੜੇ ਹੈਗੇ ਆ ਇਹ ਇਹਨਾਂ ਨੂੰ ਇਸ ਚੀਜ਼ ਦੀ ਬੜੀ ਨੌਲੇਜ ਸੀਗੀ ਵੀ ਜਿਹੜੀ ਸਭ ਤੋਂ ਪਹਿਲਾਂ ਜਿਵੇਂ ਇਹਨਾਂ ਨੇ ਆ ਕੇ ਸਪਰੇਅ ਕੀਤੀ, ਨਾਲ ਦੀ ਨਾਲ ਇਹਨਾਂ ਨੇ ਵਾਇਰਿੰਗ ਕੱਟ ਕੀਤੀ। ਉਸ ਤੋਂ ਬਾਅਦ ਜਿਹੜੇ ਗੈਸ ਕਟਿੰਗ ਦਾ ਸਾਰਾ ਸਮਾਨ ਲੈ ਕੇ ਆਏ ਸੀ ਵੀ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਹੈ, ਬੜੀ ਪਲੈਨਿੰਗ ਦੇ ਨਾਲ ਆਏ ਸੀਗੇ। ਬਟ ਸਾਡੀ ਪੁਲਿਸ ਪਾਰਟੀ ਜਿਹੜੀ ਹੈਗੀ ਬੜੀ ਅਲਰਟ ਸੀਗੀ। ਜਿੱਦਾਂ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ, ਤੁਰੰਤ ਐਕਸ਼ਨ ਲੈਂਦੇ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਮੁਕੱਦਮਾ ਦਰਜ ਕਰਕੇ ਇਹਨਾਂ ਦੀ ਤਫਤੀਸ਼ ਕਰ ਰਹੇ ਹਾਂ।
ਕਿੰਨਾ ਕੁ ਪੈਸਾ ਸੀ ਉਹਦੇ ਚ?
ਇਹ ਜਿਹੜੇ ATM ਹੈਗੇ, ਰੂਰਲ ਏਰੀਆਜ਼ ਦੇ ATM ਜਿਹੜੇ ਹੈਗੇ ਨੇ, ਉਹਨਾਂ ਦੇ ਵਿੱਚ ਕੈਸ਼ ਜਿਹੜਾ ਹੈਗਾ ਐਜ਼ ਕੰਪੇਅਰ ਟੂ ਜਿਹੜਾ ਸਿਟੀ ਏਰੀਆ ਦੇ ਘੱਟ ਹੁੰਦਾ। ਫਿਰ ਵੀ ਜਿਹੜਾ ਹੈਗਾ 5-7 ਲੱਖ ਦੇ ਕਰੀਬ ਤਾਂ ਕੈਸ਼ ਹਰੇਕ ATM ਦੇ ਵਿੱਚ ਇਨ ਜਨਰਲ ਹੀ ਹੁੰਦਾ।
ਤੁਹਾਨੂੰ ਲੱਗਦਾ?
ਸਰ, ਇਹ ਕਿਸ ਤਰ੍ਹਾਂ ਦੀ ਫੈਮਲੀਆਂ ਤੋਂ ਬਿਲੋਂਗ ਕਰਦੇ ਸੀ?
ਇਹ ਪਿੰਡ ਦੇ ਵਿੱਚ ਆਮ ਪਰਿਵਾਰ ਤੋਂ ਬਿਲੋਂਗ ਕਰਦੇ ਆ ਤੇ ਜਿਹੜਾ ਮੇਨ ਹੁੰਦਾ ਵੀ ਇੱਕਦਮ ਪੈਸਾ ਕਮਾਉਣਾ, ਜਿਹੜਾ ਮੇਨ ਮਕਸਦ ਸੀ ਵੀ ਈਜ਼ੀ ਮਨੀ, ਵੀ ਜਲਦੀ ਤੋਂ ਜਲਦੀ ਸਾਡੇ ਕੋਲ ਇੱਕਦਮ ਪੈਸਾ ਆ ਜਾਏ ਬਸ।